ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ। ਨੇੜੇ ਫਤਿਹਗੜ੍ਹ, ਪੰਜਤੂਰ, ਲੋਹੀਆਂ, ਧਰਮਕੋਟ, ਈਸੇ ਖਾਂ ਕੋਟ ਇਹਦੇ ਆਂਢ ਗੁਆਂਢ ਰਹਿ ਜਾਂਦੇ ਆ ਸੱਜਣੋ। ਤੇ ਸੋਨੂੰ ਦੇ ਘਰੋਂ ਤੁਹਾਨੂੰ ਗਿਆਰਾਂ ਬਾਰਾਂ ਨਗ ਵਿਕਰੀ ਵਾਲੇ ਜਿਹੜੀਆਂ ਝੋਟੀਆਂ ਮੱਝਾਂ ਵਿਖਾਵਾਂਗੇ, ਬਿਲਕੁਲ ਹੀ ਤਾਜ਼ੀਆਂ ਸੂਈਆਂ, ਇਹ ਨੋਟ ਕਰ ਲਿਓ। ਸਾਰੇ ਜਿੰਨੇ ਵੀ ਜਾਨਵਰ ਵੀਡੀਓ ਦੇ ਵਿੱਚ ਕਵਰ ਕਰਾਂਗੇ, ਸਾਰੇ ਬਿਲਕੁਲ ਤਾਜ਼ੇ ਸੂਏ ਵੇ। ਕਿੰਨੇ ਕਿੰਨੇ ਦਿਨਾਂ ਦੇ ਸੂਏ, ਕਿੰਨਾ ਕਿੰਨਾ ਦੁੱਧ ਆ, ਉਹਦਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛਦੇ ਆ। ਜਿਹੜਾ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋਂ ਪੈਸੇ ਖਰਚ ਕਰਨੇ ਆ। ਤੇ ਬਾਕੀ ਇੱਕ ਰਿਕਵੈਸਟ ਬੇਨਤੀ ਆ ਵੀ ਇਹ ਸੱਜਣ ਉਹ ਦੁੱਧ ਦੱਸ ਦਿੰਦਾ ਤੁਹਾਨੂੰ ਜਿਹੜਾ ਭਾਂਡੇ 'ਚ ਆ ਜਾਊਗਾ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਸੋਨੂੰ ਚੋਟੀਆਂ ਵਾਲੇ ਭਰਾ ਤੋਂ। ਸੋਨੂੰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਹਾਂ ਹਾਂ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ। ਆਪਾਂ ਕੋਲ ਗਿਆਰਾਂ ਤਾਜ਼ੀਆਂ ਸੂਈਆਂ।
ਠੀਕ ਆ।
ਹਾਂ, ਬੌਲੇ ਤੇ ਚੱਲਦੀਆਂ ਵਾਰ-ਵਾਰ ਘੜੀ ਮੁੜੀ ਦੱਸਣ ਨੂੰ। ਕਿਸ ਥੱਲੇ ਦਸ ਕਿਲੋ, ਕਿਸ ਥੱਲੇ ਨੌਂ ਕਿਲੋ।
ਹਾਂ,
ਗਿਆਰਾਂ ਨਹੀਂ, ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ, ਪਹਿਲਾਂ ਦੂਜਣਾ ਕੋਈ ਤੀਜੀ ਸੂਏ।
ਠੀਕ ਆ, ਠੀਕ ਆ।
ਹਾਂ, ਤੀਜੇ ਸੂਏ, ਹਾਂਜੀ, ਬਿਲਕੁਲ ਤਾਜ਼ੀਆਂ।
ਪਹਿਲੇ, ਦੂਜੇ ਤੇ ਤੀਜੇ ਸੂਏ, ਸਾਰੀਆਂ ਹੀ ਤਾਜ਼ੀਆਂ ਸੂਈਆਂ।
ਹਾਂਜੀ, ਪਿੰਡ ਆਪਣਾ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨੰਬਰ ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ।
ਠੀਕ ਆ,
ਇਹ ਦੋ ਦੰਦ ਝੋਟੀ ਸੰਧੂ ਸਾਹਿਬ।
ਓਕੇ।
ਹਾਂ, ਚੌਥੇ ਡੰਗ ਦੀ ਸੂਈ ਆ।
ਲਿਆ ਬਾਹਰ। ਦੋ ਦੰਦ ਦਾ ਤੇ ਚਾਰ ਦਿਨਾਂ ਦੀ ਸੂਈ।
ਹਾਂਜੀ,
ਓਕੇ, ਬੱਚਾ ਮਗਰ ਆ ਗਿਆ ਕੱਟਾ।
ਬੱਚਾ ਕੱਟਾ
ਇਹਦਾ ਮੂਹਰੇ ਬੱਧਾ ਕਿ ਮੀਣੀ ਦਾ?
ਨਹੀਂ, ਮਿਨੀ ਦਾ ਇਹਦਾ ਬੱਚਾ ਆ ਇਹਦਾ।
ਓਕੇ ਓਕੇ
ਬੱਚੇ ਤੁਸੀਂ ਸਾਰੇ ਐ ਕੈਮਰੇ 'ਚ ਕਰਦੇ ਨੇ, ਤਾਜ਼ੇ ਬੱਚੇ ਝੋਟੀ।
ਓਕੇ ਓਕੇ ਓਕੇ. ਦੇਖੋ ਸੱਜਣੋ, ਲੇਵਾ ਭਾਂਡਾ ਚੈੱਕ ਕਰ ਲਓ, ਤੇ ਬਾਕੀ ਕੈਣਮੈਨ ਕੈਣਮਨ ਹੋਈ ਜਾਂਦੀ ਆ। ਵੇਖੋ, ਕਿਆ ਬਾਤ ਆ।
ਦੋ ਦੰਦ ਦਾ ਸੰਧੂ ਸਾਹਿਬ ਮੂੰਹ। ਹਾਂਜੀ, ਅਰਜਨ ਕੁੰਗੜ ਦੀ ਉਹਨਾਂ ਦੱਸੀ ਆ। ਠੀਕ ਹੈ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਅਰਜਨ ਕੁੰਗੜ ਦੀ ਦੱਸੀ ਆ, ਬਾਕੀ ਅਗਲਾ ਕਿਆ ਸਾਪ ਲਾਵੇ। ਦੋ ਦੰਦ ਕੱਟੀ ਆ ਸੱਜਣੋ, ਮਗਰ ਕੱਟਾ, ਸੋਹਣਾ ਥਣ ਲੇਵਾ ਲੱਗਾ ਹੋਇਆ, ਓਕੇ ਰਿਪੋਰਟ ਕਹਿ ਦਈਏ। ਤੇ ਬਾਕੀ ਇੱਕ ਹੋਰ ਨੋਟ ਕਰ ਲਿਓ ਵੀ ਚੋਣ ਦਾ ਪਸ਼ੂ ਮਾੜਾ ਨਹੀਂ ਹੁੰਦਾ ਵੀਰ ਕੋਲੇ, ਚੋਣ ਦੀਆਂ ਮਈਆਂ ਸੌ ਦੀਆਂ ਸੌ ਹੋਣਗੀਆਂ।
ਸੰਧੂ ਸਾਹਿਬ ਝੂਠ ਵਾਲਾ ਤੇ ਗਿਆਰਾਂ ਬਾਰਾਂ, ਭਾਂਡੇ ਪਾਉਣ ਵਾਲਾ ਦਸ ਕਿਲੋ ਬੋਲਾ ਤੇ ਮਾੜਾ ਜਿਹਾ ਬੱਚਾ ਛੱਡਿਆ ਔਲ ਕਰਦੀ ਉਨੀ ਕੀ ਪਸਮ ਦੀ ਬੱਚੇ ਦੇ ਪਹਿਲਾਂ ਦੱਸ ਦਈਏ ਵੀਰਾਂ ਨੂੰ, ਠੀਕ ਹੈ ਜੀ।
ਓਕੇ, ਆਹੋ, ਓਕੇ, ਠੀਕ ਆ ਵੀ ਮਾੜੀ ਜੀ ਔਲ ਕਰਦੀ ਆ, ਬਾਕੀ ਚੋਣ ਤਾਂ ਫਿਰ ਨਾ ਹੀ ਪੁੱਛ ਗਏ।
ਹਾਂ ਹਾਂਜੀ, ਔਲ ਕਰਦੀ ਹੈ ਜੀ। ਬਾਹਲੀਆਂ ਸਪੈਸ਼ਲ ਸਾਰੀਆਂ ਸੰਧੂ ਸਾਹਿਬ ਚੋਣ ਥਣ ਸਿੰਘ ਸੁੰਗ ਵਿਖਾ ਦਿਓ
ਓਕੇ, ਨਹੀਂ, ਬਹੁਤ ਚੰਗੀ ਕੱਟੀ ਆ। ਕੱਦ ਕਾਠ, ਪਿੱਠ ਪੁੜਾ, ਮਗਰ ਕੱਟਾ, ਲੇਵੇ ਭਾਂਡੇ ਦਾ ਕੋਈ ਵੀ ਓੜਾ ਬੰਨਾ ਨਹੀਂ। ਇਹ ਆ ਆ ਦੇਖੋ, ਹੈ ਨਾ ਕੋਈ ਗੱਲਬਾਤ ਐਂਡੀ ਆ। ਤੇ ਸੋਨੂੰ ਫਿਰ ਇਹਦਾ
ਸੰਸਾ ਮੁੱਲ ਕਰ ਲਈਏ ਭਾਵੇਂ ਇੱਕ ਤੀਹ ਪੱਚੀ, ਇੱਕ ਬਾਈ ਦੀ ਝੋਟੀ ਦੇਣੀ ਆ ਯਾਰ
ਇੱਕ ਲੱਖ ਤੇ ਬਾਈ ਹਜ਼ਾਰ ਦੀ ਝੋਟੀ ਦੇਣੀ ਆ।
ਬਾਈ। ਹਾਂ, ਇਹ ਅਰਜਨ ਕੂੰਗੜ ਦੀ ਆ, ਇਹ ਨਹੀਂ ਕਹਿਣ ਵਾਲੀਆਂ ਗੱਲਾਂ, ਆਪਾਂ ਦੱਸ ਵੀ ਦਿਆਂਗੇ ਪਿੱਛੋਂ ਦੱਸ, ਠੀਕ ਹੈ।
ਓਕੇ
ਚੋਣ ਨੂੰ ਸਪੈਸ਼ਲ ਲਗਾਤਾਰ ਜੀ ਸੀ, ਦਸ ਕਿਲੋ ਬੋੜੀ ਹੈ ਝੋਟੀ।
ਓਕੇ, ਅਰਜਨ ਕੂੰਗੜ ਦੀ।
ਹਾਂ ਪੁੱਤ ਭਰਾ,
ਓਕੇ, ਹਾਂ ਇਹ ਵੀ ਲਿਆ।
ਮੀਣੀ ਆ ਗਈ ਜੀ ਚੌਥੀ ਹੈ ਝੋਟੀ, ਦਸ ਕਿਲੋ ਬੋਲਾ ਹੀ ਇਹਦੇ ਥੱਲੇ, ਬਿਲਕੁਲ ਤਾਜ਼ੀ ਸੂਈ।
ਇਹ ਦਸ ਦਸ ਕਿਲੋ ਬੋਲਾ।
ਸਿੰਘ ਵਿਖਾਓ ਇਹਨੂੰ ਕਲਾ ਕੇ
ਹਾਂ, ਕਲੈਪ ਹਨਾ, ਬਹੁਤ ਸੁੰਦਰ ਝੋਟੀ ਆ।
ਚੀਜ਼ ਹੀ ਕੋਈ ਵਿਕਣੀ
ਹਿਲਦੇ ਆ ਕਿ ਨਹੀਂ?
ਨਹੀਂ ਇਹ ਲੱਗੇ ਨਹੀਂ ਸੰਸਾ।
ਓਕੇ, ਬਾਕੀ ਚੋਣ ਚਾਣ ਦੀ ਬਹੁਤ ਚੰਗੀ ਹੈ ਨਾ।
ਪਿੱਛਾ ਵਿਖਾਓ ਇਹਦਾ, ਬੜੀ ਆਰਤੀਆਂ ਸਰਾਣੇ ਕਰਾਂਗੇ ਨਹੀਂ ਅੱਜ ਪੁੱਤ,
ਹਾਂ, ਵਾਕਿਆ ਕੋਈ ਸ਼ੱਕ ਨਹੀਂ ਤੁਹਾਨੂੰ, ਬਹੁਤ ਹੀ ਸ਼ਾਨਦਾਰ ਝੋਟੀ ਆ ਸੱਜਣੋ, ਮੂੰਹੋਂ ਚਾਰ ਦੰਦ ਤੇ ਖਵਾਜਾ ਮਹਾਰਾਜਾ ਵੀ ਮਿਹਰਬਾਨ ਆ। ਵੇਖੋ ਸਪੈਸ਼ਲ ਚੋਣ ਹੋਊਗਾ, ਗੱਲ ਕਹਿਣ ਵਾਲੀ ਨਹੀਂ। ਬਹੁਤ ਸੋਹਣੀਆਂ ਵਿਰਲਾਂ ਵੁਰਲਾਂ ਲੱਗੀਆਂ। ਇਹਦੇ ਨਾਲ ਇੱਕ ਫੋੜ ਜੀ ਨਹੀਂ ਕਿ ਚੱਲਦੀ ਤਾਂ ਨਹੀਂ?
ਚੱਲਦੀ ਨਹੀਂ ਜੀ।
ਓਕੇ ਠੀਕ ਆ, ਧੰਨਵਾਦ।
ਹਾਂਜੀ
ਓਕੇ ਓਕੇ ਓਕੇ। ਤੇ ਇਹਦੇ ਕੀ ਦੱਸਿਆ ਦੁੱਧ ਦਾ ਲੇਖਾ ਜੋਖਾ? ਆਪਾਂ ਬੋਲਾ
ਸੋ ਸਭ ਹੋਊਗਾ ਦਸ ਨੌ ਦੇ ਭੇਜਾਂਗੇ ਆਪਾਂ।
ਹੈਗਾ ਦਸ ਆ ਤੇ ਨੌ ਦੇਵਾਂਗੇ, ਜਿਹੜਾ ਮਰਜ਼ੀ ਭੈਣ ਭਰਾ ਜੇ, ਕਹਿਣ ਨੂੰ ਬਾਰਾਂ ਵੀ ਕਹਿ ਦਈਏ।
ਹਾਂ, ਨੌ ਦੇ ਭੇਜ, ਹਾਂ ਜਿਹੜਾ ਮਰਜੀ ਚੋਣ ਜੱਡੀ ਵੱਡੇ ਬਣ ਕਹਿਣ ਨੂੰ ਪੰਦਰਾਂ ਕਹਿ ਦਈਏ, ਮੂੰਹ ਨੇ ਤਾਂ ਕਹਿਣਾ ਹੀ ਹੈ, ਠੀਕ।
ਇਹਦੇ ਕੱਟਾ ਕਿ ਕੱਟੀ?
ਕੱਟਾਂ ਦੇ ਅੱਗੇ ਬੱਚਾ ਬੱਚਾ ਵਿਖਾਓ।
ਓਕੇ, ਉਹ ਬੱਚਾ ਸੱਜਣੋਂ ਛਿੱਕੀ ਪਾ ਕੇ ਬੰਨਿਆ ਹੋਇਆ ਭਰਾ ਨੇ। ਇਹਦਾ ਕੀ ਲੇਖਾ ਜੋਖਾ?
ਸੋ ਸੋ ਮੁੱਲ ਇੱਕ ਵੀਹ ਜਿੰਨਾ ਮਰਜੀ, ਇੱਕ ਪੰਦਰਾਂ ਲੈਣਾ, ਪੰਦਰਾਂ ਹਜ਼ਾਰ ਵਿੱਚ, ਹਾਂ ਮਾਨ ਤਾਨ ਕਰ ਦਿਆਂਗੇ, ਠੀਕ ਹੈ।
ਇੱਕ ਲੱਖ ਪੰਦਰਾਂ ਹਜ਼ਾਰ ਰੇਟ ਜਾਇਜ਼ ਆ ਕੱਟੀ ਦਾ।
ਹਾਂ, ਬਾਹਲਾ ਚੋਣ ਚਾਣ ਚੰਗਾ ਕੱਟੀ ਲੱਗਾ, ਸਿੰਘ ਵਿਖਾਓ।
ਸੱਜਣੋ ਦੇਖੋ, ਹਾਂ ਬਾਕੀ ਆਹ ਵੇਖੋ, ਹੈ ਨਾ ਕੋਈ ਗੱਲਬਾਤ ਐਂਡੀ, ਬਹੁਤ ਸ਼ਾਨਦਾਰ। ਇੱਕ ਪੰਦਰਾਂ ਦੀ ਕੱਟੀ ਕੱਟੀ ਆ, ਬੜਾ ਪਿੱਠ ਪੁੜਾ ਲੱਗਾ ਸੱਜਣੋ।
ਪੰਦਰਾਂ
ਵੇਖੋ ਅਰਜਨ ਕੂੰਗੜ ਨੂੰ ਵਾਲੀ ਦੇ ਬਰਾਬਰ ਖੜੀ ਆ, ਬਹੁਤ ਸ਼ਾਨਦਾਰ ਚ ਕੱਟੀ ਆ ਮੀਣੀ। ਤੇ ਇਹਦਾ ਕੀ ਹਿਸਾਬ ਆ?
ਸੰਸਰ ਚੌਥੇ ਦਿਨ ਦੀ ਮੈਂ ਸੂਈ, ਦੂਜਾ ਸੂਆ ਝੋਟੀ, ਦਸ ਕਿਲੋ ਦੂਜਾ ਦੂਜਾ ਦਸ ਕਿਲੋ ਖੁੱਲਾ ਡੁੱਲਾ ਦੁੱਧ ਖਾਓ।
ਓਕੇ, ਤੀਜਾ ਸੂਆ ਦੂਜਾ, ਸੌਰੀ ਸੱਜਣੋ, ਦਸ ਕਿਲੋ ਟੈਟ ਹਵਾਨੇ ਦੀ, ਫੈਕਸ ਆਰਡਰ ਦੀ, ਇੱਕ ਰੰਗ ਕਾਲੀ, ਇਹਦੇ ਮਗਰ ਵੀ ਕੱਟੀ, ਸੂਆ ਦੂਜਾ।
ਹਾਂ ਕੱਟਾ, ਹਾਂ ਕੱਟ ਕੱਟੀ ਫਿਕਸਡ ਕੱਟੀ ਮਗਰਾਂ ਦੀ, ਹਾਂ ਇੱਕ ਰੰਗ ਦਾ, ਹਾਂ ਸੂਆ ਦੂਜਾ ਕੱਢ ਦੇ।
ਇਹਨੂੰ ਵੀ ਕੱਢੀਏ ਬਾਹਰ, ਲਿਆ ਮੇਰਾ ਭਰਾ। ਤਿੰਨ ਨੰਬਰ ਤੇ ਝੋਟੀ ਜਿਹੜੀ ਸੱਜਣੋ ਨੋਟ ਕਰ ਲਿਓ, ਮਗਰ ਕੱਟੀ ਆ ਗਈ ਤੇ ਸੂਆ ਦੂਜਾ। ਵੇਖਿਓ ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਆਉਣ ਸਾਰ ਕਹਿਤਾ ਨਾ ਇਹ ਗੱਲ ਵੀ ਚੋਣ ਵੱਲੋਂ ਪਸ਼ੂ ਬੇਫਿਕਰ ਹੋ ਜਿਓ, ਵੀਰ ਦੇ ਕੋਲੇ ਚਵਾਈ ਦਾ ਪਸ਼ੂ ਮਾੜਾ ਨਹੀਂ ਹੁੰਦਾ ਤੇ ਨਾ ਸੱਜਣੋਂ ਕੋਈ ਦੁੱਧ ਦਾ, ਮਹਾਰਾਜ ਦੀ ਅੱਜ ਤੱਕ ਕਿਰਪਾ, ਦੁੱਧ ਦਾ ਕੋਈ ਐ ਨਹੀਂ ਹੈਗਾ ਵੀ ਮਈਆਂ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਹੁੰਦੀਆਂ, ਇਹ ਨਹੀਂ ਦੱਸਦਾ ਵੀ ਇਹ ਤੇਰਾਂ ਚੌਦਾਂ ਕਿਲੋ ਦੇਣਗੀਆਂ। ਜਿੰਨਾ ਅੱਜ ਹਾਜ਼ਰ ਆ ਓਨਾ ਦੱਸਿਆ ਜਾਊਗਾ। ਗਾਂਹ ਤੁਹਾਡੀ ਸੇਵਾ, ਤੁਸੀਂ ਪੰਦਰਾਂ ਚੋਲਿਓ, ਤੁਸੀਂ ਦਸ ਚੋਲਿਓ, ਤੁਸੀਂ ਨੌ ਚੋਲਿਓ।
ਇਹਦੇ ਪਿੱਛੇ ਕੱਟੀ ਹੈ ਸੰਸਾ, ਚਾਰਾਂ ਦਿਨਾਂ ਦੀ ਸੂਈ ਆ, ਸਿਰਫ ਚਾਰ ਚੌਥਾ ਦਿਨ ਹੈ।
ਇਹਦੇ ਮਗਰ ਆ ਗਈ ਕੱਟੀ। ਹਾਂ ਚਾਰਾਂ ਦਿਨਾਂ ਦੀ ਸੂਈ ਝੋਟੀ ਥੱਲੇ ਦਸ ਕਿਲੋ ਤਿਆਰ ਆ ਸੱਜਣੋ, ਪਰ ਬਹੁਤ ਪਲੀ ਸੰਭੀ ਤੇ ਨਿੱਗਰ ਝੋਟੀ ਆ, ਗੁੰਦੀ ਹੋਈ।
ਜਿੱਡੇ ਜਿੱਡੇ ਮੋਟੇ ਥਣ ਗੂਠੇ ਤਰ੍ਹਾਂ ਲੱਗੂਗਾ।
ਹਾਂ, ਬੜੀ ਖਬਰਦਾਰ ਆ। ਇਹ ਕਿੰਨੇ ਦੀ ਦੇ ਦੇਣੀ ਆ?
ਬਸ ਸੇਮ ਹੀ ਰੇਟ ਸਮਝੋ, ਮੁੱਲ ਇੱਕ ਵੀਹ, ਜਿੰਨਾ ਮਰਜ਼ੀ ਇੱਕ ਪੰਦਰਾਂ ਲੈਣਾ।
ਇੱਕ ਪੰਦਰਾਂ ਦੀ ਇਹ ਵੀ ਤੇ ਇੱਕ ਪੰਦਰਾਂ ਦੀ ਮੀਨੀ।
ਹਾਂ ਹਾਂ, ਇੱਕ ਮਹੀਨੇ।
ਇਹਦਾ ਇਹਦਾ ਕੱਢ ਇਹਨੂੰ ਵੀ ਲਿਆ ਬਾਹਰ। ਇਹਦਾ ਕੀ?
ਦੂਜਾ ਸੂਆ ਸੰਧੂ ਸਾਹਿਬ, ਨੌਂ ਕਿਲੋ ਬੋਲਾ ਝੋਟੀ, ਸਾਰਾ ਮਾਲ ਤਾਜ਼ਾ ਜਿੰਨਾ, ਕੋਈ ਉੱਚੇ ਬੱਚੇ ਨਹੀਂ ਮੈਂ। ਨੌਂ ਕਿਲੋ ਬੋਲਾ ਥੱਲੇ ਚੋਣ, ਦੂਜਾ ਸੂਆ ਝੋਟੀ।
ਇਹ ਵੀ ਦੂਜਾ ਸੂਆ, ਕੱਦ ਕੁੱਦ ਇਹਦਾ ਵੀ ਚੰਗਾ ਹਨਾ। ਨੌਂ ਕਿਲੋ ਬੋਲਾ ਸੱਜਣੋ, ਇਹ ਵੀ ਇੱਕ ਰੰਗ ਕਾਲੀ। ਵੇਖਿਓ ਫੇਸ, ਕਿਆ ਬਾਤ ਆ, ਮੁੰਦਰੀ ਵਰਗੀ ਆ, ਬਹੁਤ ਹੀ ਸ਼ਾਨਦਾਰ ਆ ਸੱਜਣੋ।
ਥਣ ਥੁਣ ਵਿਖਾਓ।
ਬਰੀਕ ਚਮੜੀ, ਥਣ ਦਾ ਸਾਈਜ਼। ਇਹਦਾ ਉਮਰੋਂ ਵੀ ਮੈਨੂੰ ਹਿਸਾਬ ਜਿਹੀ ਦੀ ਲੱਗਦੀ ਆ ਕਿ ਨਹੀਂ?
ਹਾਂਜੀ,
ਉਮਰ ਚਾਰ ਦੰਦ ਹੋਊ,
ਮੇਰੇ ਹਿਸਾਬ ਨਾਲ ਸੰਧੂ ਸਾਹਿਬ ਮੂੰਹ ਨਹੀਂ ਪੱਟ ਕੇ ਵੇਖਿਆ। ਹਾਂ, ਚੌਗੀ ਹੋ ਗਈ, ਮੈਂ ਜਿੰਨਾ ਪੱਟਿਆ ਨਹੀਂ ਉਹਦਾ ਆਪਾਂ ਕਹਿਣਾ ਨਹੀਂਗਾ।
ਚੌਗੀ ਹੋਊਗੀ। ਓਕੇ, ਵੇਖੋ ਇਹਦੇ ਕੋਲੇ ਕੱਟਾ ਕਿ ਕੱਟੀ?
ਇਹਦੇ ਕੋਲ ਕੱਟਾ ਸੰਧੂ ਸਾਹਿਬ।
ਚਾਰ ਨੰਬਰ ਜਿਹੜੀ ਝੋਟੀ ਸੱਜਣੋ, ਨੋਟ ਕਰ ਲਿਓ, ਉਹਦੇ ਮਗਰ ਬੱਚਾ ਕੱਟਾ ਆ ਗਿਆ ਦੇਖੋ। ਤੇ ਇਹਦਾ ਤੁਹਾਨੂੰ ਫਿਰ
ਸੰਧੂ ਸਾਹਿਬ ਮੁੱਲ ਇੱਕ ਦਸ, ਜੋ ਮਰਜੀ, ਲੱਖ ਪਚਾਨਵੇਂ ਹਜ਼ਾਰ ਰੁਪਇਆ ਲੈਣਾ, ਛੋੜ ਕਰਨੀ ਬਸ ਸੌ ਰੁਪਇਆ।
ਓਕੇ ਨੱਬੇ ਤੇ ਪੰਜ।
ਹਾਂ, ਪਚਾਨਵੇਂ ਹਜ਼ਾਰ ਦੀ ਦੇਣੀ।
ਝੋਟੀ ਚੰਗੀ ਆ, ਮਾੜੀ ਤਾਂ ਨਹੀਂ?
ਥਣ ਵਿਖਾਓ ਇਹਦੇ ਲੱਗਾ ਚੌਂ ਗੁੱਠਾਂ ਦਾ ਥਣ ਕਿ ਨਹੀਂ ਝੋਟੀ ਨੂੰ?
ਹਾਂ, ਇੱਕ ਰੰਗ ਕਾਲੀ। ਵੇਖੋ ਵਿਰਲ ਵੰਡ ਕਰੋ ਚੈੱਕ, ਬੜੀ ਸ਼ਾਨਦਾਰ। ਇਹਦਾ ਕੀ ਹਿਸਾਬ ਆ?
ਸੰਧੂ ਸਾਹਿਬ ਕੋ ਦੂਜਾ ਮੰਨ ਲੈ, ਤੀਜਾ ਮੰਨ ਲੈ, ਦਸ ਕਿਲੋ ਕੰਡੇ ਵਾਲਾ ਦੁੱਧ, ਨੌ ਦੀ ਗਰੰਟੀ ਹੈ। ਬਿਲਕੁਲ ਤਾਜੀ ਮੈਂ ਸੂਈ ਹੈ ਜੀ, ਇੱਕ ਹਫ਼ਤੇ ਦੀ ਸੂਈ ਆ।
ਤਾਜੀ ਸੂਈ ਆ, ਦੁੱਧ ਦਸ ਆ ਹਫਤੇ ਦੀ, ਸੂਆ ਦੂਜਾ ਲਾ ਲੇ ਤੀਜਾ ਲਾ ਲੇ।
ਹਾਂ ਹਾਂ, ਤੀਜਾ ਲਾ ਲੈ, ਕੱਟਾ ਇਹਦਾ ਪਿੱਛੇ ਵਿਖਾਉਣੇ ਮਤਲਬ
ਓਕੇ, ਲਿਆ ਬਾਹਰ ਇਹਨੂੰ ਵੀ। ਬਾਕੀ ਲੇਵੇ ਭਾਂਡੇ ਦੀ ਸੁਥਰੀ ਆ ਹਨਾ।
ਬਾਲ ਚੋਣ ਝਾਣ ਬੜਾ ਸੰਸੋ, ਚੌਂ ਗੁੱਠਾਂ ਦਾ ਹੀ ਥਣ ਲੱਗਾ ਮੈਂ।
ਓਕੇ, ਨੌ ਕਿਲੋ ਦੀ ਓੜ ਆ, ਦੁੱਧ ਦਸ ਹੀ ਆ।
ਸੰਸੋ ਮੈਂ ਦੁੱਧ ਬਾਰਾਂ ਬਾਰਾਂ ਦੇਣ ਵਾਲੀਆਂ, ਪਰ ਆਪਾਂ ਦੱਸੀ ਦਾ ਨਹੀਂ ਵੀਰ ਨੂੰ ਵੀ ਅਗਲਾ ਐਵੇਂ।
ਹਾਂ, ਨਹੀਂ ਫਿਰ ਅਗਲਾ ਕਹਿੰਦਾ ਵੀ ਆ ਵੀ ਹੋਰ ਕੋਈ ਹੁੰਦਾ ਤੇ ਪੰਦਰਾਂ ਕਹਿ ਦਿੰਦਾ। ਸਿਆਣੀ ਗੱਲ ਆ। ਧੰਨਵਾਦ ਕਰਿਆ ਕਰੋ ਸੱਜਣੋ ਜੇ ਕੋਈ ਸਾਫ ਸੁਥਰਾ ਕੰਮ ਕਰਦਾ ਕੋਈ ਬੰਦਾ। ਇਹਦੇ ਕੋਲੇ ਕੱਟਾ, ਹਫਤੇ ਦਾ ਸੂਆ, ਦੁੱਧ ਦਸ ਆ, ਤੁਸੀਂ ਨੌ ਮੰਨ ਕੇ ਸੌਦਾ ਕਰਨਾ। ਸੂਆ ਤੁਸੀਂ ਦੂਜਾ ਲਾ ਲਿਓ, ਵੀਰ ਕਹਿੰਦਾ ਤੀਜਾ ਲਾ ਲਿਓ, ਇਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਲੇਵੇ ਭਾਂਡੇ ਦੀ ਬਹੁਤ ਸ਼ਾਨਦਾਰ ਤੇ ਸਾਫ ਸੁਥਰੀ ਆ, ਵਿਰਲਾਂ ਤੇ ਥਣ ਲੱਗੇ ਹੋਏ ਆ। ਦੁੱਧ ਚੰਗੀ ਸਾਂਭਿਓ, ਝੋਟੀ ਚੰਗਾ ਭਰ ਜੂਗੀ। ਤੇ ਸਾਹਿਬ ਇਹਦਾ ਰੇਟ
ਸੰਸੋ ਮੁੱਲ ਕਰਾ ਲਓ ਇੱਕ ਵੀਹ ਸਵਾ ਜੋ ਮਰਜੀ, ਇੱਕ ਸੋਲਾਂ ਲੈਣਾ ਇਹਦਾ।
ਇੱਕ ਲੱਖ ਤੇ ਸੋਲਾਂ ਹਜ਼ਾਰ ਰੁਪਈਆ ਲੈਣਾ, ਜਿਹੜੀ ਆਪਾਂ ਪੰਜ ਨੰਬਰ ਤੇ ਝੋਟੀ ਵਿਖਾਤੀ,
ਹਾਂਜੀ ਹਾਂ, ਪੰਜ ਨੰਬਰ ਤੇ ਦੁੱਧ ਦਸ ਕਿਲੋ ਇੱਥੇ ਚਵਾਵੇ ਤੇ ਉਂਝ ਆਨਲਾਈਨ ਨਾ ਹੋਵੇ ਕੋਈ, ਮੈਂ ਦੇ ਭੂਰ ਛੱਟਾ ਥਾਣ ਤੋਂ ਬਾਅਦ ਘਾੜ ਹੋਵੇ, ਆਪਾਂ ਜ਼ਿੰਮੇਵਾਰ, ਗਰੰਟੀ ਵਾਲੀ।
ਔਨ ਗਰੰਟੀ ਵਾਲੀ ਗੱਲ।
ਠੀਕ ਹੈ ਜੀ।
ਓਕੇ, ਹਾਂ ਵੀ ਕੱਟੀ ਕੱਢ ਖਾਂ ਬਾਹਰ।
ਆ ਜਾਓ, ਦੂਜਾ ਸੂਆ ਸੰਧੂ ਸਾਹਿਬ ਕਰਿਆ ਹੀ ਨੇੜੇ ਵਿਖਾਇਆ, ਚੌਂ ਗੁੱਠਾਂ ਦਾ ਲੱਗਾ ਥਣ ਕੱਟੀ ਨੂੰ ਕਿ ਨਹੀਂ?
ਓਕੇ, ਸੂਆ ਦੂਜਾ,
ਹਾਂ, ਹੋਊ ਗਿਆਰਾਂ ਪਰ ਦਸ ਦੀ ਗਰੰਟੀ, ਭਾਵੇਂ ਕੰਡੇ ਤੇ ਤੋਲ ਕੇ ਲੈ ਲੈ ਕੋਈ।
ਕਿਆ ਬਾਤ ਆ, ਬੜੀ ਖਬਰਦਾਰ ਕੱਟੀ ਆ ਹੈ।
ਠੀਕ ਹੈ ਜੀ। ਮਾਲ ਨਹੀਂ ਸੰਧੂ ਸਾਹਿਬ ਮਾੜਾ ਲੈਣਾ, ਚਲੋ ਅੱਗੋਂ ਮਾਰਾ ਨਹੀਂ ਪਤਾ। ਠੀਕ ਹੈ ਜੀ।
ਹਾਂ, ਨਹੀਂ ਸਿਆਣੀ ਗੱਲ।
ਦੂਜਾ ਸੂਆ ਝੋਟੀ ਆ ਸੱਜਣੋ, ਬੜੀ ਦਸ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਤੇ ਥਣਾਂ ਦਾ ਆਪਸੀ ਗੈਪ ਦੂਰੀ ਬੜੀ ਸੋਹਣੀ ਤੇ ਫਿਕਸ ਆਰਡਰ ਦੀ। ਇਹਦੇ ਕੋਲੇ ਬੱਚਾ ਆ, ਇਹਦਾ ਕੱਟਾ ਬਿਲਕੁਲ ਹੀ ਤਾਜੀ ਆ।
ਆਹ ਬੱਚਾ ਇਹ ਹੈ ਯਾਰ ਜਿਹਦੇ ਕੋਲ ਖੜ ਗਈਆਂ। ਮਾਲ ਸਾਰਾ ਤਾਜ਼ਾ ਸੰਧੂ ਸਾਹਿਬ, ਕੋਈ ਉੱਚੇ ਬੱਚੇ ਦੀ ਮੈਂ ਨਹੀਂ।
ਓਕੇ, ਵੇਖੋ ਸੱਜਣੋ, ਥੋੜੀ ਜਿਹੀ ਡਰਦੀ ਆ ਹਨਾ।
ਹਾਂਜੀ ਹਾਂਜੀ, ਡਰਦੀਆਂ ਪਰ ਕੱਢੀਆਂ ਕੁੱਡੀਆਂ ਨਹੀਂ ਦਿੰਦੀਆਂ ਵਾ। ਨਾਲੇ ਇੱਕ ਮੀਂਹ ਪਿਆ ਤਲਕਟੀ ਹੋਈ ਆ।
ਹਾਂ, ਤੇ ਛੋਟੀ ਉਮਰ ਚ ਆ, ਬੜੀ ਖਬਰਦਾਰ ਆ ਦੁੱਧ ਨੂੰ ਸੱਜਣੋ। ਕਿਆ ਬਾਤ ਆ, ਕੱਟੀ ਕੱਟੀ ਆ ਜਿਹਨੂੰ ਕਹਿ ਦਈਏ ਨਾ। ਵੇਖੋ, ਸਫਾਈਆਂ ਕਰਿਓ ਚੈੱਕ। ਇਹਦਾ ਤੁਹਾਨੂੰ ਕੀ ਲੇਖਾ ਜੋਖਾ ਰਹੂ?
ਸੰਧੂ ਸਾਹਿਬ, ਮੁੱਲ ਸਵਾ ਵੀਹ ਜੋ ਮਰਜੀ, ਇੱਕ ਸਤਾਰਾਂ ਲੈਣਾ ਲੈਣਾ।
ਇਹਦਾ ਇੱਕ ਲੱਖ ਤੇ ਸਤਾਰਾਂ ਹਜ਼ਾਰ ਲੈਣਾ।
ਹਾਂਜੀ,
ਓਕੇ, ਕੱਟੀ ਕੱਟੀ ਆ,
ਗਿਆਰਾਂ ਕਿਲੋ ਦੁੱਧ ਹੋਊਗਾ ਪਰ ਦਸ ਕੰਡੇ ਦੇ ਭਾਵੇਂ ਤੋਲ ਦੇ, ਠੀਕ ਹੈ ਜੀ।
ਦੁੱਧ ਗਿਆਰਾਂ ਹੀ ਆ ਤੇ ਦਸ ਕਿਲੋ ਕੰਡੇ ਤੇ ਮਗਰ ਕੱਟਾ, ਤਾਜੀ ਸੂਈ, ਹਫਤੇ ਦੇ ਅੰਦਰ ਹੀ ਸੂਈ ਆ।
ਹਾਂ, ਤਾਜ਼ੀ ਸੂਈ ਚੌ ਬੱਚਾ ਵਿਖਾ ਦੇ ਮਾੜਾ ਕੱਢਿਆ।
ਵਿਖਾ ਆਇਆ ਮੈਂ।
ਹਾਂ, ਬਿਲਕੁਲ ਤਾਜ਼ੀ, ਹਫਤਾ ਨਹੀਂ ਹੋਇਆ ਸੂਈ ਸੰਧੂ ਸਾਹਿਬ।
ਹਾਂ ਹਾਂ, ਥੱਲੇ ਹੀ ਆ।
ਹਾਂ, ਥੱਲੇ ਹੀ ਨੀਲੀ ਰਾਵੀ ਸੰਧੂ ਸਾਹਿਬ, ਦੂਜਾ ਮੰਨ ਲੈ, ਤੀਜਾ ਮੰਨ ਲੈ, ਜਿੰਨਾ ਮਰਜ਼ੀ ਸਮਝਾ ਹਿਸਾਬ ਲਾ ਲੇ।
ਅੱਛਾ,
ਮਾੜਾ ਸਿੰਘ ਖੁੱਲਾ ਲੈ ਗਈ ਮੈਂ, ਥਣ ਤੁਹਾਨੂੰ ਬੜਾ ਕੰਮ ਦਾ ਲੱਗਾ।
ਸੂਆ ਅਗਲਾ ਆਪਦੇ ਤੇ ਆਪ ਹੀ ਲਾ ਲੇ, ਕੋਈ ਦੂਜਾ ਲਾ ਲੇ, ਕੋਈ ਤੀਜਾ, ਕੋਈ ਚੌਥਾ, ਜਿੱਥੇ ਕਿਸੇ ਦਾ ਮਨ ਕਰੇ।
ਆਪ ਤੇ ਲਾ ਲੈਣ ਤਾਜੇ ਤੀਜਾ ਲਾ ਲੈ। ਚੌਂ ਪੁੱਠਾਂ ਦੇ ਥਣ ਲੱਗਾ ਮੈਂ, ਚੋਣ ਏਡੀ ਏਡੀ ਮੋਟੀ।
ਠੀਕ ਆ।
ਹਾਂਜੀ, ਦੁੱਧ ਜਿਹੜਾ ਹੈ ਉਹ ਹੋਊਗਾ ਦਸ ਪਰ ਨੌ ਹੀ ਇਹਦਾ ਗਣਾ ਆਪਾਂ, ਠੀਕ ਹੈ ਜੀ।
ਦੁੱਧ ਨਹੀਂ, ਸਿਆਣੀ ਗੱਲ
ਦੁੱਧ ਆਪਾਂ ਫਾਲਤੂ ਸਭ ਸਭ ਦੱਸਣਾ ਨਹੀਂ ਕਿਸੇ ਮੈਂ ਦਾ ਵੀ, ਤੁਹਾਨੂੰ ਪਤਾ ਅੱਗੇ ਅੱਗੇ ਗਿਆ।
ਨਹੀਂ ਨਹੀਂ, ਧੰਨਵਾਦ। ਕੱਢ ਬਾਹਰ ਇਹਦੀ ਤੋਰ ਤਾਂ ਕਰਾਈਏ। ਬੱਚਾ ਕੱਟਾ ਕੇ ਕੱਟੀ?
ਕੱਟਾ ਜੋ ਨੀਲੀ ਦਾ ਵੀ ਦਾ।
ਨੀਲੀ ਦਾ ਉਹ ਬੈਠਾ ਇੱਕ ਨੰਬਰ ਤੇ, ਤਾਜ਼ਾ ਬੱਚਾ ਹੀ ਆ।
ਹਾਂ, ਤਾਜ਼ਾ ਤਾਜ਼ਾ ਬੱਚਾ ਵੀ
ਹਾਂ, ਹਫਤੇ ਦੇ ਅੰਦਰ ਬਾਹਰ ਦਾ ਹੀ ਆ। ਵੇਖਿਓ ਨੀਲੀ ਰਾਵੀ, ਥਣ ਲੇਵਾ ਭਾਂਡਾ ਸੋਹਣਾ ਇਹਨੂੰ ਵੀ ਸੱਜਣੋ। ਬੇਸ਼ੱਕ ਲੇਵਾ ਮੇ ਮਲੂਮਾ ਜਾਂ ਗਾਂਹ ਨੂੰ ਆ ਤੇ ਪਰ ਬਹੁਤ ਚੰਗੇ ਦੁੱਧ ਤੇ ਚਲਾਟ ਚੱਲੂਗੀ ਇਹ। ਬਾਰਾਂ ਕਿਲੋ ਦੁੱਧ ਦੀ ਓਟ ਲੈ ਜਿਓ, ਦੇਊਗੀ ਕਰਮਾਂ ਵਾਲੀ, ਕਿਉਂਕਿ ਹਾਂ ਬਾਡੀ ਦੇ ਹਿਸਾਬ ਨਾਲ ਗਾੜੀ ਵੀ ਚੰਗੀ ਹੋਊਗੀ ਇਹਦੀ।
ਸਿੰਘ ਜੱਚਦਾ। ਹਾਂਜੀ, ਪਿੱਛੋਂ ਪਿੱਛੋਂ
ਵੇਖੋ, ਤੇ ਬਾਕੀ ਰੇਟ ਤੁਹਾਡੇ ਜਮਾਂ ਲੈਣ ਦੇਣ ਵਾਲੇ ਹੁੰਦੇ ਆ, ਕੋਈ ਐ ਨਹੀਂ ਇੱਕ ਡੇਢ, ਕੋਈ ਚਾਲੀ, ਕੋਈ ਪੰਤਾਲੀ, ਆਮ ਮੁੱਲ ਹੋਏ ਪਏ ਆ। ਤੁਸੀਂ ਨਿੱਤ ਵੀਡੀਓ ਵੇਹਣੇ ਆ ਸੱਜਣੋ। ਤੇ ਦੁੱਧ ਵੀ ਤੁਹਾਨੂੰ ਉਹ ਦੱਸਿਆ ਵੀ ਜਿਹੜਾ ਭਾਂਡਿਆਂ ਦੇ ਵਿੱਚ ਪਾਉਣ ਵਾਲਾ, ਫਾਲਤੂ ਸੌ ਗ੍ਰਾਮ ਦੁੱਧ ਵੀ ਨੀਗਾ ਦੱਸਿਆ ਜਾਂਦਾ ਸੱਜਣੋ, ਸੌ ਗ੍ਰਾਮ ਵੀ ਕੀ ਚੀਜ਼ ਹੁੰਦੀ ਹੈ, ਇਹ ਨੋਟ ਕਰਿਓ। ਤੁਸੀਂ ਵੀ ਆਈਡੀਏ ਲਾ ਕੇ ਦੱਸਿਓ ਜਰੂਰ ਕਮੈਂਟ ਕਰਕੇ, ਹੌਸਲਾ ਵੱਧਦਾ। ਜੇ ਕੋਈ ਸਾਫ ਸੁਥਰਾ ਕੰਮ ਕਰਦਾ ਤਾਂ ਉਹਦਾ ਵੀ ਸਾਥ ਦਿਆ ਕਰੋ।
ਇਹਦਾ ਫਿਰ
ਇੱਕ ਦਸ ਦੀ ਦੇ ਦੀ,
ਤੁਸੀਂ ਵੇਖੋ ਮਹਾਰਾਜ,
ਪੰਜ ਦੀ,
ਕਰਦੇ ਥੋੜਾ ਬਹੁਤਾ ਉੱਨੀ ਇੱਕੀ ਬਾ ਉੱਨੀ ਇੱਕੀ ਜਾਂ ਛੋੜ ਛੱਪਾ ਕਰਦੇ ਬਾ ਜਾਣਦੇ ਬਸ, ਸਿਆਣੀ ਗੱਲ ਆ।
ਲੱਖ ਦੀ, ਲੱਖ ਚ ਦੋ ਹੀ ਛੱਡਣਾ ਬਸ। ਛੋਟ ਕਰਨੀ ਉਹ ਦੋ ਖਿੱਚ, ਹਾਂ ਅਠਾਨਵੇਂ ਹਜ਼ਾਰ ਦੀ ਦੇਣੀ ਆ।
ਅਠਾਨਵੇਂ ਹਜ਼ਾਰ ਦੀ ਨਹੀਂ ਚੰਗੀ ਆ, ਕੋਈ ਮਾੜੀ ਨਹੀਂ, ਓਕੇ ਰਿਪੋਰਟ ਝੋਟੀ ਆ।
ਸੰਤ ਸਾਹਿਬ ਆ ਤਿੰਨਾਂ ਦਿਨਾਂ ਦੀ ਮੇਂ ਸੂਈ ਆ ਝੋਟੀ, ਕੱਟੀ ਜਾਂਦੀ ਅੱਗੇ।
ਓਕੇ
ਹੁਣ ਬੱਚੀ ਗਾਂਹ ਤੈਨੂੰ ਵਿਖਾ ਦਿੰਦੇ, ਥਾਂ ਹੀ ਬੱਚਾ ਮੜਾ ਕੱਟੀ ਜਾਂਦੀ, ਇੱਥੋਂ ਸਿੱਧੀ ਘੁਮਾ ਦਿੰਦੇ ਆਪਾਂ ਕੈਮਰਾ।
ਠੀਕ ਆ।
ਠਾ ਦੇ ਬੱਚੇ।
ਤਿੰਨ ਦਿਨਾਂ ਦੀ ਸੂਈ,
ਹਾਂਜੀ ਹਾਂਜੀ, ਠਾ ਚੁੱਕ ਕੇ ਠਾ ਪਾਉਣੋ। ਆ ਬੱਚਾ ਮਾੜਾ ਆ ਕੱਟੀ, ਦੁੱਧ ਮੂੰਹ ਨਾਲ ਬਿਲਕੁਲ ਮੂੰਹ ਮੂੰਹ ਨਾਲ ਕਹਿਣਾ ਬਾਰਾਂ, ਪਰ ਚੋਣ ਵਾਲਾ ਨੌ।
ਹਾਂ ਬਿਲਕੁਲ, ਮੈਂ ਨਾ ਕੱਟੀ ਆ ਵਾਕਈ ਬਿਲਕੁਲ ਹੀ ਤਾਜੀ। ਕਿਆ ਬਾਤ ਆ, ਦੁੱਧ ਨੂੰ ਬੜੀ ਖਬਰਦਾਰ, ਪਰ ਕੱਦ ਬਹੁਤ ਆ,
ਬਾਹਲੀ ਕੱਦ ਉਹ ਸੰਸਾ ਬਾਰਾਂ ਕਿਲੋ ਝੋਟੀ ਦੁੱਧ ਦਊਗੀ, ਦਸ ਦਿਨ ਨਹੀਂ ਹੁੰਦੇ ਆਪਾਂ ਵੀ ਇਹ ਦੁੱਧ ਕਿੰਨਾ ਦੇਣਾ।
ਦੇ ਦੂਗੀ।
ਉਹ ਖਾਓ ਮੜਾ ਕੱਦ ਸਿੰਘ ਪਾ ਕੇ ਲੈ ਪੁੱਤ।
ਆਹੋ ਦੁੱਧ ਤਾਂ ਸੇਵਾ ਦਾ ਦੇਣਾ ਹਨਾ। ਹਾਂ ਨਹੀਂ ਸੋਹਣਾ ਬਹੁਤ ਫੇਸ, ਕਿਆ ਬਾਤ ਆ। ਵੇਖੋ ਸੱਜਣੋ, ਤਿੰਨ ਦਿਨਾਂ ਦੀ ਸੂਈ ਥੱਲੇ, ਪਰ ਬਾਡੀ ਸਟਰਕਚਰ ਬੜਾ ਵੱਡਾ ਤੇ ਕਿਸੇ ਚੰਗੇ ਏਰੀਏ ਦੀ ਝੋਟੀ ਆ। ਇਹ ਨੋਟ ਜ਼ਰੂਰ ਕਰ ਲਿਓ ਗੱਲ, ਕਿਸੇ ਚੰਗੇ ਖਾਨਦਾਨ ਦੀ ਕੱਟੀ ਆ। ਬਹੁਤ ਸੋਹਣਾ ਬਾਡੀ ਸਟਰਕਚਰ ਆ, ਬੜਾ ਵੱਡਾ ਕੱਦ ਆ, ਮੂੰਹੋਂ ਵੀ ਚਾਰ ਕੁ ਦੰਦ ਦੀ ਆ ਝੋਟੀ ਹਜੇ ਵੀ। ਨੋਟ ਕਰ ਲਿਓ, ਕਿਉਂਕਿ ਉਮਰ ਦੇ ਆਈਡੀਏ ਲੱਗਦੇ ਆ। ਜਦੋਂ ਤੁਸੀਂ ਵੀ ਪਸ਼ੂਆਂ 'ਚ ਰਹੋਗੇ ਤੇ ਪ੍ਰਮਾਤਮਾ ਉਨੀ ਕੁ ਸੋਝੀ ਦੇ ਦਿੰਦਾ ਬੰਦੇ ਨੂੰ। ਵੇਖੋ ਬਿਲਕੁਲ ਬਰੀਕ ਚਮੜੀ ਦੀ ਤੇ ਚੰਗੇ ਏਰੀਏ ਦੀ, ਇਸ ਕਰਕੇ ਤੁਹਾਨੂੰ ਦੱਸਿਆ ਵੀ ਇਹਦਾ ਜਿੰਨਾ ਕੁ ਕਈ ਭੈਣ ਭਰਾਵਾਂ ਨੇ ਦੱਸਿਆ ਨਾ, ਇਹਦਾ ਆਹ ਚੀਜ਼ ਜਿਵੇਂ ਕਹਿ ਦਈਏ ਪੰਜਾਬੀ 'ਚ ਚੁੱਲ੍ਹਾ ਕਹਿ ਦਿੰਦੇ ਆ, ਤੇ ਬਹੁਤ ਖੁੱਲ੍ਹਾ ਡੁੱਲਾ ਤੇ ਇਹਨੇ ਦੁੱਧ ਬਹੁਤ ਚੰਗਾ ਭਰਨਾ ਝੋਟੀ ਨੇ। ਵੀਰ ਨੇ ਬਾਰਾਂ ਕਿਹਾ, ਅੱਖਾਂ ਮੀਟ ਕੇ ਝੋਟੀ ਖਰੀਦਿਓ, ਖੁੱਲ੍ਹਾ ਡੁੱਲਾ ਹੀ ਇੰਨਾ ਦੁੱਧ ਦੇ ਜੂਗੀ। ਇਹਦਾ
ਸੰਸਾ ਮੁੱਲ ਇੱਕ ਪੰਦਰਾਂ ਦਸ ਜੋ ਮਰਜੀ, ਇੱਕ ਅੱਠ ਲੈਣਾ ਇਹਦਾ, ਅੱਠ ਹਜ਼ਾਰ ਰੁਪਇਆ ਲੈਣਾ, ਛੋੜ ਕਰਨੀ ਸੌ ਰੁਪਈਆ ਇੱਕ, ਠੀਕ ਹੈ ਜੀ।
ਹੈ ਇੱਕ ਲੱਖ, ਸਿਆਣੀ ਗੱਲ, ਜਮਾ ਜਾਇਜ਼ ਆ, ਕੋਈ ਦੋ ਦੇ ਦੇਣੀਆਂ
ਭਾਵੇਂ ਪੰਦਰਾਂ ਦੀ ਮੁੱਲ ਪਾਉਣ ਨੂੰ ਭਾਵੇਂ ਵੀਹ ਪਵਾ ਲੇ, ਉਹ ਗੱਲ ਵੱਖਰੀ ਹੈ, ਠੀਕ ਹੈ ਜੀ। ਪਰ ਪੈਸੇ ਆਪ ਮੁੱਲ ਉਹ ਪਾਉਣੇ ਜਿਹੜੇ ਮੈਂ ਲੈਣੇ।
ਨੇ। ਇੱਕ ਲੱਖ ਤੇ ਅੱਠ ਹਜ਼ਾਰ ਲੈਣਾ, ਮਗਰ ਵੀ ਕੱਟੀ।
ਹਾਂ, ਅੱਧਾ ਪੌਣਾ ਘੰਟਾ ਚੰਗੀ ਤਰ੍ਹਾਂ ਵੀਡੀਓ ਮਗਰ ਵੀ ਕੱਟੀ ਤਸੱਲੀ ਨਾਲ ਵੀਡੀਓ ਦੋ ਵਾਰ ਵੇਖ ਕੇ ਫਿਰ ਪੈਸੇ ਪਾਉਣ, ਠੀਕ ਹੈ ਜੀ। ਕੋਈ ਕਾਹਲੀ ਨਹੀਂ, ਹਾਂ ਤਸੱਲੀ ਕਰ ਮਗਰੋਂ ਨਹੀਂ ਕਿਸੇ ਵੀਰ ਨੇ ਹਣੇ ਵੱਡੀਆਂ ਜਾਂ ਛੋਟੀਆਂ ਸੀ ਉਹ ਨਹੀਂ ਵੇਖਿਆ ਨਾ ਵੱਡਾ।
ਹਾਂ ਬੈਕ ਕਰ ਕਰਕੇ ਜਿਹੜੀ ਦਾ ਕੱਦ ਵੱਡਾ ਉਹਦਾ ਕੱਦ ਵੱਡਾ ਦੱਸਿਆ।
ਹਾਂ ਸੰਧੂ ਸਾਹਿਬ ਆ ਪਰਸੋਂ ਸਵੇਰ ਦੀ ਸੂਈ, ਹਾਂ ਬੱਚਾ ਨਾਲ ਤੇ ਅੱਛਾ ਹੀ ਬੱਚਾ ਜੀ।
ਓਕੇ,
ਵਿਖਾਓ ਮਾੜੀ ਮੈਂ
ਬੜਾ ਪਿੱਠ ਬੜਾ ਚੌੜਾ ਲੱਗਾ ਹਨਾ, ਦੋ ਫੁੱਟ ਸਵਾ ਦੋ ਫੁੱਟ ਚੌੜੀ ਆ ਸੱਜਣੋਂ ਉਤੋਂ।
ਖਾ ਦੇ ਆਣ ਕੇ ਵਿਖਾ ਦਿੰਦੇ। ਚੱਲ
ਹਾਂ ਕੋਈ ਨਹੀਂ, ਤੂੰ ਕੱਢ। ਮੈਂ ਸੂਆ
ਪਰਸੋਂ ਸੰਧੂ ਸਾਹਿਬ ਸੂਈ, ਆਪਾਂ ਦੂਜਾ ਮੰਨ ਕੇ ਲਈ ਕੋ ਤੀਜਾ ਮੰਨ ਲੈ ਵੀਰ।
ਸੂਆ ਦੂਜਾ ਕਿ ਕਿ ਓਕੇ ਧੰਨਵਾਦ।
ਹਾਂ ਨਾੜੂ ਤੇ ਬੱਚਾ ਹੋਊਗਾ ਇਹਦਾ, ਹਾਂ ਕੱਟਾ ਤੇ ਝੂਠ ਵਾਲਾ ਤਾਂ ਗਿਆਰਾਂ ਬਾਰਾਂ ਬੋਲਾ ਹੋਊਗਾ।
ਇਹਦੇ ਕੋਲੇ ਕੱਟਾ, ਸੂਆ ਦੂਜਾ ਕੀ ਆ ਹਨਾ,
ਹਾਂ ਤੇ ਅੱਠ ਕਿਲੋ ਭਾਂਡੇ 'ਚ ਪਾਉਂਦੀ ਵੀ ਬੋਲਾ, ਠੀਕ ਹੈ ਜੀ।
ਅੱਠ ਕਿਲੋ।
ਹਾਂਜੀ, ਪਰਸੋਂ ਸਵੇਰ ਦੀ ਸੂਈ ਆ ਜੀ।
ਓਕੇ ਧੰਨਵਾਦ। ਵੇਖੋ ਸੱਜਣੋ, ਝੋਟੀ ਦਾ ਚਗਾਠਾ ਬੜਾ ਜੇ ਮਗਰੋਂ, ਤੇ ਚੋਣ ਤਾਂ ਪੁੱਛਿਆ ਹੀ ਨਹੀਂ ਮੈਂ ਇਸ ਕਰਕੇ ਕਿ ਇਹਦੀਆਂ ਮਈਆਂ ਸਾਰੀਆਂ ਚੋਣ ਦੀਆਂ ਸੌ ਦੀਆਂ ਸੌ ਹੁੰਦੀਆਂ, ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਸੱਜਣੋ, ਕਿਉਂਕਿ ਜਾਨਵਰ ਮਹਾਰਾਜ ਦੀ ਕਿਰਪਾ ਨਾਲ ਚੰਗੇ ਹੁੰਦੇ ਆ। ਗਿਆਰਾਂ ਜਾਨਵਰਾਂ ਦੀ ਵੀਡੀਓ ਆ, ਇਸ ਘਰੋਂ ਤੁਹਾਨੂੰ ਇੱਕੇ ਘਰੋਂ ਵਿਖਾ ਦੇਣੀ। ਤੇ ਫਿਰ ਇਹ ਨੋਟ ਕਰ ਲਿਓ, ਸਾਰੀਆਂ ਹੀ ਸੂਈਆਂ, ਉਹ ਵੀ ਬਿਲਕੁਲ ਤਾਜ਼ੀਆਂ ਗਿੱਲੀਆਂ, ਹਾਜ਼ਰ ਨਾਜ਼ਰ ਬੱਚਿਆਂ ਤੇ ਜਮਾਂ ਓਕੇ ਰਿਪੋਰਟ ਝੋਟੀਆਂ।
ਹਾਂ ਸਭ ਵਿਖਾਇਆ ਬੱਚਾ,
ਚੱਕੋ ਗੱਡੀਆਂ ਕਾਰਾਂ, ਮੀਂਹ ਪੈਂਦਾ ਪਹੁੰਚ ਜੋ, ਮੰਡੀ ਜਾਣ ਦੀ ਨਹੀਂ ਲੋੜ, ਘਰੇ ਹੀ ਮੰਡੀ ਆ ਭਰਾ ਨੇ ਬਣਾਤੀ ਅੱਜ। ਵੇਖੋ, ਹਾਂਜੀ ਹਾਂਜੀ, ਗਿੱਲੇ ਨਾੜੂ ਇੱਥੇ, ਆਓ ਵੇਖੋ।
ਬੱਚਾ ਵਿਖਾਇਆ ਸੰਤ ਸਾਹਿਬ ਜੀ ਨਾੜੂ ਵਾਲਾ ਪਹਿਲੇ ਨਾੜੇ ਤੇ। ਅਗਲਾ ਇਹ ਨਾ ਕਿ ਪਰਸੋਂ ਦੀ ਪਈ ਤੇ ਪਰਸੋਂ ਦੀ ਨਿਕਲੀ।
ਨਹੀਂ ਨਹੀਂ, ਇਹ ਗੱਲ ਦਾ ਤਾਂ ਯਾਰ ਕੋਈ ਸ਼ੱਕ ਹੀ ਨਹੀਂਗਾ। ਵੇਖੋ ਸੱਜਣੋ, ਇਹਦੇ ਕੋਲੇ ਅੱਠ ਕਿਲੋ ਬੋਲੀ ਆ,
ਹਾਂ ਬੋਲੀ ਕਹੇ ਨਾ ਮੂੰਹ ਨਾ ਦਾ ਭਾਵੇਂ ਨੌ ਦਸ ਕਹੀਏ ਜੀ, ਦੇਣਾ ਤੇ ਮੱਝ ਨੇ।
ਦੇ ਵੀ ਦੇਊਗੀ ਇੰਨਾ ਕੁ ਤਾਂ ਕੱਢ ਵੀ, ਹਾਂ ਦੇ ਦੇਣਾ ਖੁੱਲਾ ਡੁੱਲਾ ਹੀ।
ਹਾਂ ਗਿਆਰਾਂ ਕਿਲੋ ਦੇ ਦੂ, ਜ਼ਿਆਦਾ ਨਹੀਂ ਮੈਂ ਕਹਿੰਦਾ। ਹਾਂ ਜੀ ਹਾਂ,
ਰੇਟ ਇਹਦਾ ਕੀ ਕਰਨਾ?
ਮੈਂ ਕਹਿੰਦਾ ਇੱਕ ਦਸ ਪੰਜ ਦੀ ਦੇਣੀ ਹੈ,
ਹੂੰ ਡਿਮਾਂਡ
ਇੱਕ ਦਸ ਪੰਦਰਾਂ ਜਿੰਨਾ ਮਰਜ਼ੀ, ਇੱਕ ਪੰਜ ਦੀ ਦੇਣੀ।
ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ ਦੇਣੀ ਹੈ, ਮਾਨ ਤਾਨ ਕਰ
ਹੁੰਦਾ ਥੋੜਾ ਬਹੁਤਾ ਕਿ ਨਹੀਂ?
ਦੋ ਕੁ ਕਰ ਦਈਏ,
ਬਸ ਠੀਕ ਆ, ਧੰਨਵਾਦ ਧੰਨਵਾਦ।
ਤਿੰਨ ਦੀ, ਦੋ ਦੀ ਦੇ ਦਾਂਗੇ ਬਸ ਲਾਸਟ।
ਇੱਕ ਤਿੰਨ ਦੀ, ਇੱਕ ਦੋ ਦੀ ਛੋੜ ਹੀ ਕਰਾਂਗੇ ਹੁਣ ਤਾਂ, ਹਨਾ।
ਹਾਂ ਹਾਂ ਛੋੜ ਕਰਾਂਗੇ। ਚੋਣ ਇਹਨੂੰ ਲੱਗਾ ਗੂਠੇ ਤਰ੍ਹਾਂ ਵਰਦੀਆਂ ਮੈਂ ਚੋਣ ਕੋਈ ਮੈਂ ਆਪਣੀ ਸੰਸਾ ਕੋਈ ਵੀ ਮਾੜੀ ਨਿਕਲੇ ਆਪਾਂ ਤੇਲ ਖਰਚਾ ਦਿਆਂਗੇ।
ਝੋਟੀ ਚੰਗੀ ਆ, ਨਹੀਂ ਥਣ ਬੜਾ ਕੰਮ, ਤਾਂ ਹੀ ਤਾਂ ਆਪਾਂ ਪੁੱਛਿਆ ਨਹੀਂ ਹਰੇਕ ਦਾ।
ਹਾਂ ਕਿਉਂਕਿ ਵੀਡੀਓ ਲੰਮੀ ਹੋ ਜਾਣੀ ਹੈ।
ਹਾਂ
ਕੱਲ ਸਵੇਰ ਦੀ ਸੂਈ ਸੰਸਾ।
ਓਕੇ,
ਹਾਂਜੀ ਆ ਜਦ ਪੜੇ ਪੁੜੇ ਚੱਕੇ ਨਹੀਂ ਕਰਨਾ, ਵਿਖਾਓ ਮੈਂ
ਮੈਲਾ ਮੂਲਾ ਮਾਰੀ ਜਾਂਦੀ ਆ। ਝੋਟੀ ਚੰਗੀ ਆ ਯਾਰ ਬਾਬਾ, ਕੱਢ ਖਾਂ ਬਾਹਰ ਇਹਨੂੰ। ਸਿੰਗੀ ਰੈਲਾ, ਝੋਟੀ ਚੰਗੀ ਆ, ਜੰਮੀ ਜੁੰਮੀ ਬੜੀ ਆ, ਦੁੱਧ ਬਹੁਤ ਪਾਊਗੀ।
ਆ ਜਾ ਪੁੱਤਰ।
ਕੱਟਾ ਦੇਗੀ ਕਿ ਕੱਟੀ ਇਹ?
ਸਭ ਇਹ ਤਾਂ ਵੇਖਣਾ ਹੀ ਪੈਣਾ, ਲੱਭ ਲੈਨੇ ਕੋਈ ਕੱਟਾ ਕੱਟੀ ਐ ਸਮਝ ਮਗਰ
ਠੀਕ, ਓਕੇ। ਵੇਖੋ ਝੋਟੀ ਸੱਜਣੋ, ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਤੇ ਜਾਤ ਨਸਲ ਬੜੀ ਆ, ਬੜੀ ਜਾਤ ਨਸਲ ਆ ਝੋਟੀ ਤੇ, ਕੋਈ ਕਹਿਣ ਵਾਲੀ ਗੱਲ ਨਹੀਂ, ਬਹੁਤੀ ਜਾਤ ਨਾ
ਤਾਂ ਸਭ ਕਹਿੰਦੇ ਨਹੀਂ ਹੁੰਦੇ, ਚੌਦਾਂ ਕਿਲੋ ਲਿਖ ਕੇ ਵੀ ਦੇ ਦੇਣੇ।
ਦੇ ਦਊਗੀ ਬਾਈ, ਕੋਈ ਸ਼ੱਕ ਨਹੀਂ। ਮੈਂ ਤਾਂ ਪਹਿਲਾਂ ਕਿਹਾ ਤੈਨੂੰ ਵੀ ਬੜਾ ਚੰਗਾ ਦੁੱਧ ਭਰੂਗੀ ਝੋਟੀ। ਚੌਦਾਂ ਕਿਲੋ ਦੁੱਧ ਦੀ ਓੜ ਆ ਪੱਕੀ ਜਿਹੜੀ।
ਆਹ ਬੱਚਾ ਜੀ ਕੱਲ ਤੜਕੇ ਦੀ ਸੂਈ ਆ, ਜੇਰ ਦੀ ਹੋ ਕੇ ਕੱਟੀ ਆ ਜੀ।
ਓਕੇ, ਮਗਰ ਵੀ ਕੱਟੀ ਵੀ ਬਹੁਤ ਸ਼ਾਨਦਾਰ ਆ ਹਨਾ, ਆਪਦੀ ਮਾਂ ਵਰਗੀ ਆ। ਤੇ ਚੋਣ ਤਾਂ ਪੁੱਛਣ ਦੀ ਲੋੜ ਹੀ ਨਹੀਂ ਇਹਦਾ। ਆ ਆ ਵੇਖੋ, ਤਾਂ ਨਹੀਂ ਪੁੱਛਣ ਦੀ ਲੋੜ ਚੋਣ। ਥਣ ਜਿਹੜਾ ਲੱਗਾ ਨਾ ਇਹਨੂੰ, ਬਹੁਤ ਹੀ ਸ਼ਾਨਦਾਰ ਥਣ ਲੱਗਾ ਹੋਇਆ। ਇਹ ਇਹਦਾ ਕੀ ਰੇਟ ਕਰੀਏ?
ਸੰਸ ਮੁੱਲ ਭਾਵੇਂ ਪੈਂਤੀ ਇੱਕ ਤੀਹ ਜੋ ਮਰਜ਼ੀ, ਸਵਾ ਲੱਖ ਦੀ ਦੇਣੀ ਆ ਜੀ,
ਨਹੀਂ, ਸਿਆਣੀ ਗੱਲ ਆ ਯਾਰ, ਕੋਈ ਸ਼ੱਕ ਨਹੀਂ।
ਪੱਚੀ ਦੀ ਦੇਣੀ ਆ,
ਬੱਚੀ ਦੀ ਦੇਣੀ ਹੈ ਕਿ ਪੱਚੀ ਦੀ ਦੇਣੀ?
ਪੱਚੀ ਦੀ, ਪੱਚੀ ਦੀ ਨਹੀਂ, ਬੱਚੇ ਵੀ ਆਪਣਾ ਭਰਾ, ਪੱਚੀ ਦੀ ਦੇਣੀ।
ਅੱਛਾ, ਮੈਂ ਕਿਹਾ ਕਿਤੇ ਬੱਚੀ ਨੂੰ ਯਾਦ ਕਰ ਲਏ, ਵੇਖੀ।
ਹਾਂ ਹਾਂ
ਪੱਚੀ ਦੀ ਦੇਣੀ ਹੈ, ਠੀਕ ਆ। ਤੇ ਆ ਵੀ ਵਿਖਾ ਦਈਏ।
ਹਾਂ ਵਿਖਾਈਏ ਜੀ ਬਿਲਕੁਲ। ਚਾਰਾਂ ਦਿਨਾਂ ਦੀ ਸੂਈ ਸੰਤ ਸਾਹਿਬ, ਨੌ ਕਿਲੋ ਬੋਲਾ ਹੋਊਗਾ ਇਹ ਝੋਟੀ ਕੋਲੇ।
ਓਕੇ,
ਹਾਂ, ਕੱਟੀ ਕੱਟਾ ਮੰਗ ਰਹੇ ਖਾਣਾ ਮਠਾਉਣਾ ਬੱਚਾ ਵਿਖਾਓ ਇਹਨੂੰ।
ਠੀਕ ਆ।
ਆਜੋ ਲੈ ਲਓ ਕੈਮਰਾ ਤੇ ਬੱਚਾ ਵਿਖਾਈਓ।
ਇਹ ਇਹ ਚੋਣ ਦੀ ਕਰੜ ਤਾਂ ਨਹੀਂ
ਨਾ ਨਾ ਬੜੀ ਚੋਣ ਚੰਗੀ ਆ ਜੀ।
ਥਾਣੇ ਦਾ ਲੱਗਦਾ ਨਾ?
ਆਹ ਮਾੜਾ ਜਿਹਾ ਥਣ ਲੱਗ ਭਲ ਭੁਲ ਨਾ, ਤਾਜੀ ਸੂਈ ਆ।
ਓਕੇ,
ਆਹ ਬੱਚਾ ਨਾੜੂ ਤੇ, ਜੇ ਕਹਿ ਤਾ ਤੇ ਨਾੜੂ ਤੇ ਨਿਕਲਣਗੇ ਬੱਚੇ। ਠੀਕ ਹੈ ਜੀ।
ਹਾਂ, ਨਹੀਂ ਨਹੀਂ, ਸਿਆਣੀ ਗੱਲ ਆ। ਨਾੜੂਆ ਨਾਲ ਆ ਸੱਜਣੋ। ਚਾਰ ਦਿਨਾਂ ਦੀ ਸੂਈ ਆ।
ਹਾਂਜੀ,
ਕਿੰਨੀਆਂ ਕੁ ਧਾਰਾਂ ਕਹਿਤੀਆਂ?
ਅੱਠ ਕਿਲੋ ਸੰਸਾ ਬੋਲ ਆਂਦੇ
ਇਹਨਾਂ ਦਾ ਕਰਮ ਵਾਲੀ ਉਹੀ ਬੰਨੀ ਫਿਰਦੀ ਉਹ ਕੰਨ ਨਾ, ਹਨਾ ਯਾਰ।
ਸੰਸਾ ਮੂੰਹ ਨਾਲ ਦਸ ਬਾਰਾਂ ਦੱਸੀ ਜੀ, ਫਾਇਦਾ ਕੋਈ ਇਹਨਾਂ ਦੇ ਮੱਝ ਨੇ।
ਹੂੰ ਸੱਜਣੋ, ਇੱਕ ਸਿੰਗ ਦਾ ਕੈਪ ਇਹਦਾ ਲੱਥਾ ਹੈ, ਨੋਟ ਕਰ ਲਿਓ। ਬਾਕੀ ਝੋਟੀ ਤੇ ਜਾਤ ਨਸਲ ਫੁੱਲ ਆ। ਚੋਣ ਤੁਹਾਨੂੰ ਪੁੱਛਤਾ, ਵੀਰ ਕਹਿੰਦਾ ਵੀ ਜਾਂ ਤਾਂ ਜਮਾਂ ਹੀ ਰੂਹ ਵਰਗੀ ਹੋਊ, ਹਨਾ।
ਸੰਸਾ ਭਾਲੇ ਬਾਹਲੀ ਚੋਣ ਚੰਗੀ ਆ ਜੀ। ਵੀਰ ਚੋ ਕੇ ਲੈ ਜੇ, ਕਿਹੜਾ ਗੱਬਣ ਹੈ ਜੀ।
ਹਾਂ, ਇਹ ਕਿਹੜਾ ਗੱਬਣ ਵਾਕਿਆ ਹੀ। ਤੇ ਬਾਕੀ ਸੱਜਣੋ ਨੋਟ ਕਰਿਓ, ਬੜਾ ਚੰਗਾ ਦੁੱਧ ਭਰੂਗੀ ਕੱਟੀ, ਬੇਫਿਕਰ ਹੋ ਜਿਓ। ਬਾਰਾਂ ਤੇਰਾਂ ਬਾਰਾਂ ਤੇਰਾਂ ਖੁੱਲਾ ਦੁੱਧ ਦੇਈ ਜਾਣਾ ਕਰਮ ਵਾਲੀ ਨੇ, ਜਾਤ ਕੁਆਲਿਟੀ ਵਾਲੀ ਆ। ਆਹ ਵੇਖੋ, ਲਾਲੀ ਵਾਲਾ ਲੇਵਾ ਲੱਗਾ ਕਰਮ ਵਾਲੀ ਨੂੰ। ਇਹ ਇਹਦਾ ਕੀ ਹਿਸਾਬ ਰਹਿ ਜੂ?
ਸੰਸਾ ਮੁੱਲ ਪਚਾਨਵੇਂ ਕਰਾ ਲਓ, ਨੱਬੇ ਕਰਾ ਲਓ, ਪਚਾਸੀ ਹਜ਼ਾਰ ਰੁਪਇਆ ਲੈਣਾ ਆਪਾਂ ਇਹਦਾ।
ਓਕੇ, ਇਹਦਾ ਕਿੰਨਾ ਲੈਣਾ?
ਪਚਾਸੀ
ਇਹ ਜਮਾਂ ਹੀ ਜਾਇਜ਼ ਜਿਹਾ ਨਹੀਂ ਕਰਤਾ ਜੀ
ਕਰ ਲਈਏ ਛੋਟਾ ਵੀ ਸਾਰੇ ਵੀਰ ਆਖੀ ਨਾ ਜਾਣਾ ਰੱਖ ਲਈਆਂ ਹੀ।
ਹੈਂ।
ਪਚਾਸੀ ਲੈਣਾ ਇਹਦਾ, ਛੋੜ ਕਰਨੀ ਸੌ ਰੁਪਏ।
ਤੇ ਬੱਚੀ ਨੂੰ ਦੇ ਦਈਏ ਫਿਰ, ਬੱਚੀ ਨੂੰ ਚੇਤਾ ਕੀਤਾ ਤੂੰ, ਹਨਾ?
ਬੱਚੇ ਬੱਚੀ ਨੂੰ ਦੇ ਦਿਓ, ਕੋਈ ਗੱਲ ਨਹੀਂ। ਬਾਹਲੀ ਚੋਣ ਚਾਣ ਚੰਗੀ ਆ।
ਨਹੀਂ ਚੰਗੀ ਆ, ਪਚਾਸੀ ਹਜ਼ਾਰ ਦੀ ਜਿਹੜਾ ਦੁੱਧ ਤੇ ਲਾ ਲੇ ਯਾਰ, ਮਾੜੀ ਤਾਂ ਨਹੀਂ।
ਹਾਂ, ਅੱਠ ਕਿਲੋ ਦੱਸਣ ਨੂੰ ਦਸ ਬਾਰਾਂ ਦੱਸੀਏ, ਫਾਇਦਾ ਕੋਈ ਦੇਣਾ ਉਹ ਤਾਂ ਉਹ ਤਾਂ ਦੱਸਣਾ ਹੀ ਨਹੀਂ ਅਗਲੇ ਨੂੰ ਆਪਾਂ।
ਤੇ ਦਸ ਬਾਰਾਂ ਕਿਲੋ ਦੁੱਧ ਵੀ ਦਊ।
ਆਪਾਂ ਉਹ ਸੇਵਾ ਅਗਲਾ ਜਿਹੋ ਜਿਹਾ ਪਾਊ ਉਹੋ ਜਿਹਾ ਚੋਊ ਜਾ ਕੇ।
ਹਾਂ ਵਾਕਿਆ ਹੀ ਕਿਆ ਬਾਤ ਆ। ਧੰਨਵਾਦ ਆ ਤੇਰਾ, ਇਹ ਝੋਟੀ ਦਾ ਜਮਾਂ ਹੀ ਰੇਟ ਜਾਇਜ਼ ਆ। ਇਹਦੇ ਵੀ ਲੇਵੇ ਤੇ ਨਾੜਾਂ ਨੂੜਾਂ ਬੜੀਆਂ, ਹਨਾ।
ਤੇ ਚੌਦਾਂ ਕਿਲੋ ਵਾਲੀ ਆ, ਖੁੱਲਾ ਡੱਲਾ ਦਊਗੀ ਚੌਦਾਂ।
ਹਾਂ, ਤੇ ਇਹ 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 ਆਪਾਂ ਕਹਿਤੀ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇਣ ਲੈਣ।
ਮੈਂ ਨਹੀਂ ਕੋਈ ਮਾੜੀ ਸਮਝਦਾ। ਪੱਚੀ ਹਜ਼ਾਰ ਰੁਪਏ ਹਾਂ ਦੇਣ ਲੈਣਾ।
ਇੱਕ ਵਾਰੀ ਫੇਰ ਕਰਾ ਚੈੱਕ ਸਾਰੀਆਂ, ਮਾੜਾ ਮਾੜਾ ਲਾਈ ਚੱਲ ਟੋਲਾ। ਓਕੇ, ਵੇਖੋ ਸੱਜਣੋ, ਫੇਰ ਕਰ ਲਓ ਇਹਨਾਂ ਨੂੰ ਕੈਮਰੇ ਤੇ ਚੈੱਕ, ਵੀ ਕੋਈ ਕਸਰ ਰਹਿ ਨਾ ਜਾਵੇ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਤਸੱਲੀ ਕਰਾਉਣਾ ਸਾਡਾ ਹੱਕ ਆ, ਗਾਂਹ ਵਾਲੀ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ। ਵੇਖੋ, ਤੇ ਬਾਕੀ ਇਹ ਸੱਜਣਾਂ ਦੇ ਵੀ ਪੈਸੇ ਲਾ ਕੇ ਲਈਆਂ ਹੁੰਦੀਆਂ, ਇਹਨਾਂ ਨੇ ਵੀ ਤਸੱਲੀਆਂ ਕੀਤੀਆਂ ਹੁੰਦੀਆਂ, ਇਹ ਵੀ ਨੋਟ ਕਰ ਲਿਓ।
ਸੰਧੂ ਸਾਹਿਬ
ਘਰ ਵਾਲਾ ਤਾਂ ਭਾਵੇਂ ਉਨੀ ਇੱਕੀ ਕਰ ਜੇ, ਪਰ ਵਪਾਰੀ ਨਹੀਂ ਕਰਦਾ, ਇਹ ਨੋਟ ਕਰ ਲਿਓ, ਕਿਉਂਕਿ ਉਹਨੇ ਗਾਂਹ ਗਾਹਕ ਬਣਾਉਣਾ ਹੁੰਦਾ। ਹਾਂਜੀ,
ਆਪਾਂ ਗਿਆਰਾਂ ਬਾਰਾਂ ਲੈ ਕੇ ਵਧੀਆ ਗਲਤ ਥੋੜਾ ਵਧੀਆ, ਠੀਕ ਹੈ ਜੀ।
ਹਾਂ, ਇੱਕ ਵੀ
ਬਾਕੀ ਵੀਰ ਭਰਾਵਾਂ ਅੱਗੇ ਇਹ ਹੱਥ ਜੋੜ ਕੇ ਬੇਨਤੀ ਵੀ ਚੋ ਕੇ ਭਾਵੇਂ ਤਸੱਲੀ ਕਰ, ਜਿਵੇਂ ਮਰਜ਼ੀ, ਜਿਵੇਂ ਅਗਲੇ ਦਾ ਮਨ ਕਰਦਾ ਉਵੇਂ ਲਈ ਜਾਣ, ਆਪਾਂ ਨੂੰ ਕੋਈ ਕਾਹਲੀ ਨਹੀਂ, ਠੀਕ ਹੈ ਜੀ।
ਉਵੇਂ ਲਿਆਣ, ਕੋਈ ਕਾਹਲੀ ਨਹੀਂ ਕੋਈ,
ਪਰ ਬੇਨਤੀ ਇਹ ਹੱਥ ਜੋੜ ਕੇ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਤਸੱਲੀ ਨਾਲ ਫਿਰ ਸਾਈ ਫੋਨ ਕਰਨ, ਫਿਰ ਨਾ ਆਖਣ ਵੀ ਯਾਰ ਇਹ ਸੰਧੂ ਸਾਹਿਬ ਇਹ ਵੱਡੀ ਸੀ ਛੋਟੀ ਸਿੰਗ ਨਹੀਂ ਵੇਖਿਆ।
ਹਾਂ ਕਾਹਲੀ ਨਾ ਕਰਨ। ਹਾਂ, ਅਰਜਨ ਕੂੰਗੜ ਵਾਲੀ ਵੀ ਹਿਲਾ ਦੇ ਮਾੜੀ ਜੀ।
ਪਹਿਲੋਂ ਤਸੱਲੀ ਬਾਅਦ ਤਸੱਲੀ ਕਰ ਲੈਣਾ ਉਹਦੀ, ਠੀਕ ਹੈ ਜੀ।
ਹਾਂ, ਕਰਦੇ ਪਰੇ ਨੂੰ।
ਚੌਦਾਂ ਕਿਲੋ ਸੰਸਾ ਝੋਟੀ ਦੁੱਧ ਦਊਗੀ।
ਬੜੇ ਰਮਾਨ ਨਾਲ।
ਹਾਂ
ਦੋ ਦੰਦ ਕੱਟੀ, ਪਹਿਲਾ ਸੂਆ।
ਹਾਂ, ਆ ਮੀਣੀ ਵਿਖਾਓ ਮਾੜੀ ਇੱਕ ਸ਼ਾਮ ਨੂੰ।
ਮੀਣੀ ਦਾ ਮੀਣੀ ਆ ਇਹਦਾ। ਹੁਣ ਮੀਂਹ ਮੂੰਹ ਪਈ ਜਾਂਦਾ, ਨਹੀਂ ਤਾਂ ਸਪੈਸ਼ਲ ਵੀਡੀਓ ਇਹਦੀ ਕੱਲੀ ਦੀ ਬਣਾਉਣ ਵਾਲੀ ਆ। ਐਡੀ ਝੋਟੀ ਚੰਗੀ ਆ ਸੱਜਣੋ। ਆਹ ਚੀਜ਼ਾਂ ਨਹੀਂ ਲੱਭਦੀਆਂ, ਬੜੀਆਂ ਘੱਟ ਲੱਭਦੀਆਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਇੰਨਾ ਕੁ ਸਮਾਂ ਕੱਢ ਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ।